ਮੈਂ ਦੇਖ ਰਿਹਾ ਸੀ ਕਈ ਜ਼ਿਲ੍ਹਾ ਪ੍ਰਧਾਨ, ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰ ਰਹੇ ਹੋ, ਬੱਸਾਂ 'ਚ ਬਿਠਾ ਬਿਠਾ ਪੁਲਿਸ ਭਰ ਕੇ ਲੈ ਕੇ ਜਾ ਰਹੀ ਹੈ। ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਪਰ ਇਹ ਭੁਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ ਬੀਜੇਪੀ ਨੂੰ ਰੋਕ ਲਓਗੇ, ਇਹ ਨਹੀਂ ਰੋਕਣਾ। ਇਹ ਲੋਕ ਲਹਿਰ ਖੜ੍ਹੀ ਕਰ ਦਿਓ ਲੋਕੋ, ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ ਉਰੇ ਬਹਿ ਕੇ ਅਨਾਉਂਸ ਕਰਦੇ ਆ, ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਹੇ। ਜੇ ਇਹ ਸਕੀਮਾਂ ਉਹਨਾਂ ਦੇ ਕੋਲ ਜਾਣਗੀਆਂ, ਉਹਨਾਂ ਨੂੰ ਫਾਇਦਾ ਹੋਊਗਾ ਤੇ ਤੁਹਾਡੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ। ਸਾਡੇ ਮੋਦੀ ਸਾਹਿਬ ਦੀਆਂ, ਸੈਂਟਰ ਸਰਕਾਰ ਦੀਆਂ ਬੀਜੇਪੀ ਲੋਕਾਂ ਤੱਕ ਲੈ ਕੇ ਜਾ ਰਹੇ ਆ। ਸਾਡੇ ਲੀਡਰ, ਜ਼ਿਲ੍ਹਾ ਪ੍ਰਧਾਨ, ਐਕਸ ਐਮਐਲਏ, ਐਕਸ ਮਿਨਿਸਟਰ, ਉਹ ਪਿੰਡਾਂ ਤੱਕ ਲੈ ਕੇ ਜਾ ਰਹੇ ਜਿਹੜੇ ਕੈਂਪ ਲੱਗ ਰਹੇ ਆ। ਜੇ ਜਦੋਂ ਹੁਣ ਬੀਜੇਪੀ ਕੈਂਪ ਲਾਉਣ ਲੱਗੀ, ਹੁਣ ਜਾਨ ਨਿਕਲ ਗਈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ, ਨਾ ਹੱਥ ਠੋਕੇ ਬਣੋ ਇਹਦੇ, ਨਾ ਹੱਥ ਠੋਕੇ ਬਣੋ। ਤੁਸੀਂ ਕਿਉਂ ਜਦ ਜਦ ਇਹ ਡਰਦਾ ਏ, ਜਦ ਜਦ ਇਹਦੇ ਲੱਤਾਂ ਕੰਬਦੀਆਂ, ਪੁਲਿਸ ਨੂੰ ਅੱਗੇ ਕਰਦਾ ਏ ਭਗਵੰਤ ਮਾਨ। ਦੇਖੋ, ਆਮ ਪਾਰਟੀ ਕਹਿੰਦੀ ਆਮ ਆ, ਤੇ ਅੱਜ ਜੇ ਬੀਜੇਪੀ, ਸਾਡੇ ਮੋਦੀ ਸਾਹਿਬ ਦੀਆਂ, ਸੈਂਟਰ ਸਰਕਾਰ ਦੀਆਂ ਬੀਜੇਪੀ ਲੋਕਾਂ ਤੱਕ ਲੈ ਕੇ ਜਾ ਰਹੇ ਆ, ਸਾਡੇ ਲੀਡਰ, ਜ਼ਿਲ੍ਹਾ ਪ੍ਰਧਾਨ, ਐਕਸ ਐਮਐਲਏ, ਐਕਸ ਮਿਨਿਸਟਰ, ਉਹ ਪਿੰਡਾਂ ਤੱਕ ਲੈ ਕੇ ਜਾ ਰਹੇ ਜਿਹੜੇ ਕੈਂਪ ਲੱਗ ਰਹੇ ਆ। ਇਹ ਸਾਨੂੰ ਪਤਾ ਸੀ ਕਿ 3.5 ਸਾਲ ਹੋ ਗਏ, ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ, ਜ਼ਰੂਰਤਮੰਦ, ਲੋੜਵੰਦ, ਜਿਨ੍ਹਾਂ ਨੂੰ ਸਿਹਤ ਦੀ ਲੋੜ ਆ, ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ, ਕਿਸਾਨਾਂ ਦਾ ਪੈਸਾ, ਮਜ਼ਦੂਰਾਂ ਦਾ ਪੈਸਾ, ਇੰਨੀਆਂ ਸਕੀਮਾਂ ਇਕੱਲੇ ਇਕੱਲੇ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ। ਬਾਕੀ ਸੂਬਿਆਂ 'ਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ ਮੋਦੀ ਸਾਹਿਬ ਦੀਆਂ ਸਕੀਮਾਂ ਤੇ। ਜੇ ਜਦੋਂ ਹੁਣ ਬੀਜੇਪੀ ਕੈਂਪ ਲਾਉਣ ਲੱਗੀ, ਹੁਣ ਜਾਨ ਨਿਕਲ ਗਈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ, ਨਾ ਹੱਥ ਠੋਕੇ ਬਣੋ ਇਹਦੇ, ਨਾ ਹੱਥ ਠੋਕੇ ਬਣੋ। ਤੁਸੀਂ ਕਿਉਂ ਜਦ ਜਦ ਇਹ ਡਰਦਾ ਏ, ਜਦ ਜਦ ਇਹਦੇ ਲੱਤਾਂ ਕੰਬਦੀਆਂ, ਪੁਲਿਸ ਨੂੰ ਅੱਗੇ ਕਰਦਾ ਏ ਭਗਵੰਤ ਮਾਨ। ਪੁਲਿਸ ਵਾਲਿਓ, ਤੁਸੀਂ ਤਾਂ ਪੰਜਾਬ ਦੇ ਹੋ, ਤੁਹਾਡੇ ਹੀ ਭਾਈ ਭੈਣ ਨੇ ਪਿੰਡਾਂ 'ਚ। ਜੇ ਇਹ ਸਕੀਮਾਂ ਉਹਨਾਂ ਦੇ ਕੋਲ ਜਾਣਗੀਆਂ, ਉਹਨਾਂ ਨੂੰ ਫਾਇਦਾ ਹੋਊਗਾ ਤੇ ਤੁਹਾਡੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ। ਨਹੀਂ, ਠੀਕ ਆ, ਅੱਜ ਗਵਰਨਰ ਸਾਹਿਬ ਨੂੰ ਮਿਲ ਰਹੀ ਹੈ ਢੀਲ। ਨਹੀਂ, ਅਸੀਂ ਆਪ ਆ ਕੇ ਇਕੱਲੇ ਇਕੱਲੇ ਪਿੰਡ 'ਚ ਜ਼ਿੰਮੇਵਾਰੀ ਲੈ ਕੇ ਬੈਠਾਂਗੇ ਆ ਕੇ, ਫਿਰ ਤੁਸੀਂ ਰੋਕ ਕੇ ਦੇਖਿਓ। ਇਹ ਲੋਕ ਲਹਿਰ ਖੜ੍ਹੀ ਕਰ ਦਿਓ ਲੋਕੋ, ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ ਉਰੇ ਬਹਿ ਕੇ ਅਨਾਉਂਸ ਕਰਦੇ ਆ, ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਹੇ। ਤੇ ਇਹ ਲੋਕ ਲਹਿਰ ਖੜ੍ਹੀ ਕਰ ਦਾਂਗੇ, ਨੱਕ 'ਚ ਦਮ ਕਰ ਦਾਂਗੇ ਆ ਦਿੱਲੀ ਵਾਲੇ ਭਗੌੜਿਆਂ ਦਾ। ਜੇ ਤੁਸੀਂ ਲੋਕਾਂ ਦੀਆਂ ਸਕੀਮਾਂ, ਲੋਕਾਂ ਦਾ ਪੈਸਾ, ਬਥੇਰਾ ਚਿਰ ਬੜੀਆਂ ਸਰਕਾਰਾਂ ਨੇ ਮੋਦੀ ਸਾਹਿਬ ਦੀਆਂ ਸਕੀਮਾਂ ਰੋਕ ਕੇ ਰੱਖੀਆਂ, ਪਰ ਨਹੀਂ ਰੁਕਣੀਆਂ ਹੁਣ, ਹੁਣ ਨਹੀਂ ਰੁਕਣੀਆਂ। ਅਸੀਂ ਹਰ ਸਕੀਮ ਲੋਕਾਂ ਦੇ ਤੱਕ ਪਹੁੰਚਾਉਣੀ ਪਹੁੰਚਾਉਣੀ ਆ। ਮੈਂ ਦੇਖ ਰਿਹਾ ਸੀ ਕਈ ਜ਼ਿਲ੍ਹਾ ਪ੍ਰਧਾਨ, ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰ ਰਹੇ ਹੋ, ਬੱਸਾਂ 'ਚ ਬਿਠਾ ਬਿਠਾ ਪੁਲਿਸ ਭਰ ਕੇ ਲੈ ਕੇ ਜਾ ਰਹੀ ਹੈ। ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਪਰ ਇਹ ਭੁਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ ਬੀਜੇਪੀ ਨੂੰ ਰੋਕ ਲਓਗੇ, ਇਹ ਨਹੀਂ ਰੋਕਣਾ। ਤੇ ਲੋਕੋ, ਤੁਸੀਂ ਖੜੇ ਹੋ ਜਾਓ ਆਪਣੇ ਆਪਣੇ ਪਿੰਡਾਂ 'ਚ ਵੀ ਸਾਨੂੰ ਇਹ ਸਕੀਮਾਂ ਦੀ ਲੋੜ ਆ, ਸਾਡੇ ਲਈ ਜਿਹੜਾ ਪੈਸਾ ਆ ਰਿਹਾ, ਅਸੀਂ ਆਪਣਾ ਹੱਕ ਆ ਸਾਡਾ। ਇਹਨਾਂ ਦਾ ਮੂੰਹ ਤੋੜ ਜਵਾਬ ਦਵਾਓ ਵੀ ਤੁਸੀਂ ਜੇ ਰੋਕਿਆ ਤਾਂ ਭਾਈ ਆਮ ਆਦਮੀ ਪਾਰਟੀ ਵਾਲੇ ਵੀ ਫਿਰ ਅਸੀਂ ਵੜਨ ਨਹੀਂ ਦੇਵਾਂਗੇ।